ਗੁਰਦਾਸਪੁਰ ਦੇ ਸਰਹੱਦੀ ਕਸਬਾ ਦੀਨਾਨਗਰ ਦੀ ਬਰਿਆਰ ਪੁਲਿਸ ਚੌਂਕੀ ਦੇ ਉੱਪਰ ਗ੍ਰਨੇਡ ਹਮਲਾ ਕਰਨ ਦੀ ਪੋਸਟ ਵਾਇਰਲ ਹੋਣ ਤੋਂ ਬਾਅਦ ਪੁਲਿਸ ਮੁਸਤੈਦ ਹੋ ਚੁੱਕੀ ਹੈ। ਬਰਿਆਰ ਪੁਲਿਸ ਚੌਂਕੀ ਦੇ ਇੰਚਾਰਜ ਜਸਵਿੰਦਰ ਸਿੰਘ ਦਾ ਕਹਿਣਾ ਹੈ ਕਿ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ। ਉਹਨਾਂ ਦੇ ਕੋਲੋਂ ਵੀ ਸਿਰਫ ਇੱਕ ਪੋਸਟ ਉੱਚ ਅਧਿਕਾਰੀਆਂ ਦੇ ਵੱਲੋਂ ਭੇਜੀ ਗਈ ਹੈ, ਪਰ ਇਸ ਮਾਮਲੇ ਦੀ ਜਾਂਚ ਜਾਰੀ ਹੈ। ਵਾਇਰਲ ਪੋਸਟ ਦੇ ਵਿੱਚ ਲਿਖਿਆ ਗਿਆ ਕਿ ਜੋ ਬਰਿਆਰ ਪੁਲਿਸ ਚੌਂਕੀ ਤੇ ਬੰਬ ਬਲਾਸਟ ਕੀਤਾ ਗਿਆ, ਉਸ ਦੀ ਜ਼ਿੰਮੇਵਾਰੀ ਨਿਸ਼ਾਨ ਜੋੜੀ ਹੈ ਤੇ ਕੁਲਬੀਰ ਸਿੱਧੂ ਲੈਂਦੇ ਨੇ। ਹਾਲਾਂਕਿ ਭਾਈ ਸੰਦੀਪ ਸਿੰਘ ਸੰਨੀ ਤੇ ਤਸ਼ੱਦਦ ਜਿਹੜਾ ਹੋਇਆ, ਉਸ ਨੂੰ ਲੈ ਕੇ ਤੁਸੀਂ ਆਪਣੀ ਵਾਹ ਲਾ ਲਾ ਲਿਓ, ਹੁਣ ਸਾਡੀ ਵਾਰੀ ਹੈ। ਤਾਂ ਇਹ ਵੀ ਲਿਖਿਆ ਗਿਆ ਕਿ ਜਿੱਥੇ ਲਗਾਤਾਰ ਹੀ ਹੁਣ ਅਜਿਹੀਆਂ ਪੋਸਟਾਂ ਵਾਇਰਲ ਹੋ ਰਹੀਆਂ ਨੇ, ਤਾਂ ਇਸ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਜਾਂਚ ਕਰ ਰਹੀ ਹੈ।
ਦੋਨੋਂ ਇਨਵੋਲਵਡ ਸੀਗੇ। ਕੀਦੀ ਜਿਹੜਾ ਵਿਸ਼ਾਲ ਕੀਦੀ ਹੈ, ਦੋ ਵਿਸ਼ਾਲ ਨੇ ਇਹਨਾਂ 'ਚ। ਇਹਨਾਂ ਨੇ ਸਾਰੇ ਮੇਨ ਜਿਹੜੇ ਕੰਮ ਕੀਤੇ ਆ ਤੇ ਲੌਜਿਸਟਿਕ ਸਪੋਰਟ ਜਿਹੜਾ ਦੂਸਰਾ ਵਿਸ਼ਾਲ ਹੈ ਮੁਹੱਲਾ ਨਾਨਕਸਰ ਤਰਨਤਾਰਨ ਵਾਲਾ, ਉਹ ਦਿੰਦਾ ਸੀ ਤੇ ਜੋਬਨਦੀਪ ਸ਼ਰਮਾ ਜਿਹੜਾ, ਇਹਨੂੰ ਬਾਹਰੋਂ ਪੈਸੇ ਆਏ ਸੀਗੇ ਤੇ ਅਕਾਊਂਟ 'ਚ ਆਉਂਦੇ ਸੀਗੇ ਜਦੋਂ ਵੀ ਕ੍ਰਾਈਮ ਨੂੰ ਜਾਂ ਇਹੋ ਜਿਹੇ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦੇ ਸੀਗੇ। ਇਹ ਤਰਨ ਵੀ ਸਾਡੇ ਨਾਲ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਇਹਨਾਂ ਤੋਂ ਜਿਹੜੀ ਟੋਟਲ ਰਿਕਵਰੀ, ਇੱਕ pistol 30 bore, spray paint can ਉਹਨਾਂ ਦੇ, ਇੱਕ ਮੋਟਰਸਾਈਕਲ ਬਿਨਾਂ ਨੰਬਰੀ। ਉਹ ਅੱਜ ਸਵੇਰ ਦੀ ਗੱਲ ਹੈ ਕਿ ਪੁਲਿਸ ਪਾਰਟੀ ਸਾਡੇ ਏਐਸਆਈ ਉਹ ਇੱਥੇ ਵਿਜੀਲੈਂਸ ਆਫਿਸ ਦੇ ਕੋਲ ਪੈਟਰੋਲਿੰਗ ਕਰ ਰਹੇ ਸੀਗੇ, ਕਿਉਂਕਿ ਰਾਤ ਨੂੰ ਨਾਈਟ ਡੋਮੀਨੇਸ਼ਨ ਚੱਲ ਰਹੀ ਹੈ ਫੈਸਟੀਵਲ ਸੀਜ਼ਨ ਕਰਕੇ। ਉਹਨਾਂ ਨੇ ਬਿਨਾਂ ਨੰਬਰੀ ਮੋਟਰਸਾਈਕਲ ਇੱਕ ਦੇਖਿਆ ਤੇ ਇਹਨਾਂ ਨੂੰ ਜਦੋਂ ਚੈੱਕ ਕਰਨ ਵਾਸਤੇ ਗਏ ਤਾਂ ਇਹਨਾਂ ਚੋਂ ਇੱਕ ਬੰਦਾ ਭੱਜ ਪਿਆ ਤੇ ਦੂਜੇ ਨੇ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਅਤ ਨਾਲ। ਤਾਂ ਉਹ ਏਐਸਆਈ ਨੇ ਵੀ ਆਪਣੇ ਸਰਵਿਸ ਪਿਸਟਲ ਨਾਲ ਹਵਾ 'ਚ ਪਹਿਲਾਂ ਫਾਇਰ ਕਰਕੇ ਵਾਰਨ ਕੀਤਾ। ਇੱਕ ਲੜਕਾ ਇੱਥੋਂ ਭੱਜਿਆ, ਆਪਣੇ ਉਹਦੇ ਤੋਂ ਲਿਫਾਫਾ ਵੀ ਗਿਰ ਗਿਆ। ਦੂਜੇ ਨੇ ਫਿਰ ਦੁਬਾਰਾ ਜਦੋਂ ਫਾਇਰ ਕੀਤਾ ਤਾਂ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ, ਜਿਹਦੇ ਨਾਲ ਉਹ ਇੰਜਰਡ ਹੋਇਆ। ਉਸ ਤੋਂ ਇਲਾਵਾ ਜਿਹੜਾ ਦੂਜਾ ਲੜਕਾ, ਉਹਨੂੰ ਭੱਜ ਕੇ ਪੁਲਿਸ ਪਾਰਟੀ ਨੇ ਵੀ ਕਾਬੂ ਕਰ ਲਿਆ। ਸੋ ਇਹ ਚਾਰੋਂ ਮੁਲਜ਼ਮ ਜਿਹੜੇ ਗ੍ਰਿਫਤਾਰ ਹੋਏ ਨੇ, ਇੱਕ ਜਿਹੜਾ ਮੇਨ ਹੈ ਗੁਰਵਿੰਦਰ ਹਰ ਏਲੀਅਸ ਹਰਮਨ, ਇਹ ਐਡਮਿਟਡ ਆ ਹਸਪੀਟਲ 'ਚ, ਜੇਰੇ ਇਲਾਜ ਹੈ। ਇਹਦੇ ਨਾਲ ਸਾਡੇ ਜਿਹੜਾ ਤਰਨਤਾਰਨ ਤੇ ਇਸ ਏਰੀਏ ਦੇ ਵਿੱਚ ਜਿਹੜਾ ਇਹ ਮੋਡਿਊਲ ਸੀਗਾ, ਉਹ ਸਾਰਾ ਬਸਟ ਕੀਤਾ। ਇਹਨਾਂ ਦੇ ਬਾਕੀ ਨੈਟਵਰਕਸ ਸਾਰੇ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਤਰਨਤਾਰਨ ਪੁਲਿਸ ਦੀ ਟੀਮ ਵੀ ਸਾਡੇ ਨਾਲ ਆਈ ਹੋਈ ਹੈ। ਸਾਰੇ ਜੁਆਇੰਟਲੀ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਅੱਗੇ ਕੀਤੀ ਜਾ ਰਹੀ।
ਜਿਹੜਾ ਲਿਫਾਫਾ ਡਿੱਗਾ ਉਹਦੇ ਵਿੱਚ
ਪੇਂਟ ਦਾ ਉਹ ਸੀਗਾ ਕੈਨ ਜੀ।
ਫਿਰ ਉਹਦਾ ਕੀ ਕੰਮ ਪਿਆ ਲੱਗਦਾ ਕੁਛ ਹੈ?
ਦੇਖੋ, ਬੇਸਿਕਲੀ ਇਹ ਗ੍ਰੈਫਿਟੀ ਦਾ ਕੰਮ ਕਰ ਲਾਲਚ ਵਾਸਤੇ ਤੇ ਇਹਨਾਂ ਨੂੰ ਪੈਸੇ ਜਿਹੜੇ ਬਾਹਰੋਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਜੋਬਨ ਦੇ ਅਕਾਊਂਟ ਦੇ ਵਿੱਚ ਵੀ ਆਏ ਆ, ਉਸ ਚੱਕਰ ਦੇ ਵਿੱਚ ਤੇ ਨਾਲ ਐਕਸਟੋਰਸ਼ਨ ਤੇ ਅਟੈਂਪਟ ਟੂ ਮਰਡਰ ਦੇ ਪਰਚੇ ਵੀ ਇਹਨਾਂ ਤੇ ਪੁਰਾਣੇ ਦਰਜ ਨੇ ਤਰਨਤਾਰਨ ਦੇ ਏਰੀਏ 'ਚ, ਔਰ ਉੱਥੇ ਕਾਫੀ ਦਹਿਸ਼ਤ ਪਾਈ ਹੋਈ ਸੀ ਭਿੱਖੀਵਿੰਡ ਵਲਟੋਹਾ ਏਰੀਏ 'ਚ ਇਹਨਾਂ ਨੇ। ਔਰ ਜਿੱਥੇ ਵੀ ਜਾ ਕੇ ਪਹਿਲਾਂ ਫਾਇਰਿੰਗ ਕਰ ਦੇਣੀ, ਮੁੜ ਕੇ ਬੰਦੇ ਨੂੰ ਐਕਸਟੋਰਸ਼ਨ ਕਾਲ ਆ ਜਾਣੀ, ਉਸ ਤਰ੍ਹਾਂ ਦੀਆਂ ਐਕਟੀਵਿਟੀਜ਼ ਜਿਹੜੀਆਂ ਫੋਰਨ ਬੇਸਡ ਹੈਂਡਲਰਸ ਦੇ ਇਸ਼ਾਰਿਆਂ ਤੇ ਕਰਦੇ ਰਹੇ ਆ।
ਸਰ, ਇੱਥੇ ਕਿਸ ਮਨਸ਼ਾ ਤੋਂ ਖੜੇ ਸੀਗੇ ਜਿਵੇਂ?
ਇਹ ਡੈਫੀਨਿਟਲੀ ਕੋਈ ਨਾ ਕੋਈ ਕ੍ਰਾਈਮ ਕਰਨ ਦੇ ਚੱਕਰ 'ਚ ਸੀਗੇ। ਉਹ ਸਾਰੀ ਹੁਣ ਪੁੱਛਗਿੱਛ ਚੱਲੇਗੀ। ਹੋ ਸਕਦਾ ਕੋਈ ਗ੍ਰੈਫਿਟੀ ਦੁਬਾਰਾ ਲਿਖਣ ਦੀ ਕੋਸ਼ਿਸ਼ ਕਰ ਰਹੇ ਹੋਣ। ਇਸ ਸੰਬੰਧ ਦੇ ਵਿੱਚ ਪਹਿਲਾਂ ਸਿਵਲ ਲਾਈਨ 'ਚ ਵੀ ਪੁਲਿਸ ਇੱਥੇ ਕੇਸ ਦਰਜ ਹੈ ਔਰ ਜੀਆਰਪੀ ਦੇ ਵਿੱਚ ਵੀ ਜਿਹੜੀ ਟ੍ਰੇਨ ਦੇ ਉੱਤੇ ਵੀ ਲਿਖਿਆ ਗਿਆ ਸੀ, ਉਹ ਕੇਸ ਵੀ ਦਰਜ ਹੈ। ਇਹਨਾਂ ਸੋਲਵ ਹੋਇਆ ਸਾਰੇ ਦਾ ਸਾਰਾ।
ਹੁਣ ਕਿੰਨੇ ਲੋਕ ਇੰਜਰ ਕਿੰਨੇ ਹੋਏ ਨੇ?
ਸਰ, ਹੁਣ ਤੱਕ ਕਿੰਨੀਆਂ ਫਿਰੌਤੀਆਂ ਮੰਗ ਚੁੱਕੇ ਜੀ?
ਇੱਕ ਇੰਜਰਡ ਹੈ ਜੀ, ਤਿੰਨ ਗ੍ਰਿਫਤਾਰ ਨੇ, ਤਿੰਨ ਜਿਹੜੇ ਅਦਰਵਾਈਜ਼ ਠੀਕ ਨੇ।
ਚਾਰ ਬੰਦੇ ਇੱਥੋਂ ਹੀ ਗ੍ਰਿਫਤਾਰ ਹੋਏ? ਚਾਰਾਂ ਦੀ ਗ੍ਰਿਫਤਾਰੀ ਇੱਥੋਂ ਹੋਈ ਸੀ ਮੌਕੇ ਤੇ?
ਸਰ ਕਿ
ਹਾਂਜੀ, ਉਸ ਤੋਂ ਬਾਅਦ ਗ੍ਰਿਫਤਾਰੀਆਂ ਦੂਸਰੇ ਦੀਆਂ ਇਹਨਾਂ ਦੀ ਪੁੱਛਗਿੱਛ ਤੇ ਹੋਈਆਂ ਜੀ।
ਤੇ ਕਿੰਨੀਆਂ ਕੁ ਫਿਰੌਤੀਆਂ ਮੰਗਦੇ ਹੋ?
ਦੇਖੋ, ਉਹ ਸਾਰੀ ਗੱਲ ਤਰਨਤਾਰਨ ਪੁਲਿਸ ਦੀ ਟੀਮ, ਮੈਂ ਤੁਹਾਨੂੰ ਦੱਸਿਆ ਸੀ, ਜੁਆਇੰਟਲੀ ਉਹਨਾਂ ਨੂੰ ਰਿਕੁਐਸਟ ਕਰਕੇ ਬੁਲਾਇਆ ਹੋਇਆ, ਉਹ ਵੀ ਨਾਲ ਕਰ ਰਹੇ ਆ, ਸਾਰੀ ਡੀਪਲੀ ਇਨਵੈਸਟੀਗੇਟ ਕੀਤੀ ਜਾਏਗੀ।
ਸਰ, ਜਿਹੜੇ ਸਲੋਗਨ ਲਿਖੇ ਗਏ, ਕਿਹਦੇ ਕਹਿਣ ਤੇ ਲਿਖੇ ਗਏ?
ਉਹ ਤਾਂ ਐਸਐਫਜੇ ਵਾਲੇ ਲਿਖਾਉਂਦੇ ਹੀ ਹੈ ਜੀ, ਆਪਾਂ ਨੂੰ ਪਤਾ ਹੀ ਹੈ।
ਇਹਦੇ ਪਿੱਛੇ ਕੋਈ ਨਾਮ ਸਰ ਸਾਹਮਣੇ ਆਇਆ ਹੋਵੇ?
ਇੰਡੀਆ 'ਚ ਕੋਈ ਨਾਮ ਸਾਹਮਣੇ ਕੋਈ ਆਇਆ ਹੋਵੇ?
ਇਹ ਇੰਡੀਆ ਦਾ ਅਜੇ ਕੋਈ ਨਹੀਂ, ਇੰਡੀਆ ਦੇ ਇਹੀ ਨੇ ਆਪਰੇਟਿਵਸ ਔਰ ਇਹ ਕ੍ਰਿਮੀਨਲਸ ਹੈਗੇ ਜਿਹੜੇ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦੇ ਆ ਪੈਸੇ ਦੇ ਲਾਲਚ ਪਿੱਛੇ, ਔਰ ਜਿਹੜੇ ਕ੍ਰਿਮੀਨਲ ਐਕਟੀਵਿਟੀਜ਼ ਸ਼ਾਮਲ ਨੇ ਆਪ ਪਹਿਲਾਂ ਵੀ। ਜੋਬਨਦੀਪ ਸ਼ਰਮਾ ਜਿਹੜਾ ਟਰੱਕ ਦਾ ਕੰਮ ਕਰਦਾ ਹੈ ਨਾਲ, ਉਹਦੇ ਅਕਾਊਂਟ ਚੋਂ ਤਾਂ ਹੀ ਉਹ ਅਰੈਸਟ ਹੋਇਆ ਇਸ ਕੇਸ 'ਚ।
ਸਰ, ਘਰੋਂ ਕਿਸ ਤਰ੍ਹਾਂ ਦੇ ਸਰ ਇਹ ਕੀ ਹਾਲਾਤ ਨੇ?
ਦੇਖੋ, ਇੱਕ ਬਾਰਬਰ ਹੈ ਜਿਹੜਾ ਮੁੰਡਾ ਬਾਰਬਰ ਦਾ ਕੰਮ ਕੰਮ ਕਰਦਾ, ਵਿਸ਼ਾਲ, ਅਨਐਮਪਲੋਇਡ ਹੈ। ਦੋ ਬਾਰਬਰ ਦਾ ਕੰਮ ਕਰਦੇ ਰਾਦਰ, ਤੇ ਇੱਕ ਮੁੰਡਾ ਟਰੱਕ ਦੇ ਉੱਤੇ ਕੰਮ ਕਰਦਾ।
ਟੋਟਲ ਕਿੰਨੀਆਂ ਗੋਲੀਆਂ ਸਰ ਚੱਲੀਆਂ ਗਈਆਂ ਇੱਥੇ?
ਦੋ ਇਹਨਾਂ ਵੱਲੋਂ ਹੋਈਆਂ, ਦੋ ਫਾਇਰ ਪੁਲਿਸ ਵੱਲੋਂ, ਇੱਕ ਹਵਾ 'ਚ ਰੋਕਣ ਵਾਸਤੇ ਵਾਰਨਿੰਗ ਦਾ, ਦੂਜਾ ਇਹਨਾਂ ਦੇ ਜਦੋਂ ਸੈਲਫ ਡਿਫੈਂਸ 'ਚ ਲੱਗੀ ਹੈ।